GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਬੈਂਗਣ ਦਾ ਭੜਥਾ। ਬੈਂਗਣ ਦਾ ਭੜਥਾ ਬਣਾਉਣ ਵਾਸਤੇ ਆਪਾਂ ਇੱਥੇ ਲਏ ਨੇ ਜੀ ਦੋ ਬੈਂਗਣ, ਅੱਧਾ ਕਿਲੋ ਬੈਂਗਣ ਨੇ। ਤੇ ਅੱਗ ਆਪਾਂ ਚੁੱਲ੍ਹੇ 'ਚ ਬਾਲ ਲਈ ਹੈ ਤੇ ਹੁਣ ਬੈਂਗਣ ਭੁੰਨਣ ਵਾਲੀ ਆਪਾਂ ਜਾਲੀ ਰੱਖ ਲੈਂਦੇ ਹਾਂ ਚੁੱਲ੍ਹੇ ਤੇ, ਤੇ ਇਹਨਾਂ ਨੂੰ ਆਪਾਂ ਭੁੰਨ ਲਾਂਗੇ ਬੈਂਗਣਾਂ ਨੂੰ। ਤੇ ਜਦੋਂ ਤੱਕ ਆਪਣੇ ਬੈਂਗਣ ਭੁੱਜਦੇ ਨੇ ਤੇ ਦੂਸਰੀ ਸਾਈਡ ਆਪਾਂ ਤੜਕਾ ਕੱਟ ਲੈਂਦੇ ਹਾਂ। ਭੜਥੇ 'ਚ ਪਾਉਣ ਵਾਸਤੇ ਆਪਾਂ ਲਈ ਜੀ ਇੱਕ ਕੌਲੀ ਲਈ ਆਪਾਂ ਫਰੈਸ਼ ਮਟਰ ਲਏ ਨੇ ਤੇ ਨਾਲ ਹੀ ਇੱਥੇ ਤੜਕਾ ਲਾਉਣ ਵਾਸਤੇ ਦੋ ਲਏ ਨੇ ਮੀਡੀਅਮ ਸਾਈਜ਼ ਦੇ ਟਮਾਟਰ, ਦੋ ਪਿਆਜ਼ ਤੇ ਇੱਕ ਗੰਢੀ ਲਈ ਆ ਆਪਾਂ ਅਦਰਕ ਦੀ ਤੇ 4-5 ਲਈਆਂ ਹਰੀਆਂ ਮਿਰਚਾਂ ਤੇ ਇੱਕ ਗੰਢੀ ਲਸਣ ਦੀ ਆਪਾਂ ਇਹਨਾਂ ਨੂੰ ਛਿੱਲ ਲਿਆ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਆ। ਤੁਸੀਂ ਚਾਹੋ ਤੇ ਅਦਰਕ ਕੱਦੂਕਸ਼ ਕਰਕੇ ਵੀ ਪਾ ਸਕਦੇ ਹੋ। ਆਪਾਂ ਅੱਜ ਕੱਦੂਕਸ਼ ਕਰਕੇ ਪਾਵਾਂਗੇ ਜੀ ਅਦਰਕ। ਬੈਂਗਣਾਂ ਦੀ ਸਾਈਡ ਨੂੰ ਕਰ ਦਿੰਦੇ ਆ ਜੀ ਜਰਾ ਚੇਂਜ। ਇੱਕ ਵਾਰੀ ਆਪਾਂ ਇਹਨਾਂ ਦੀ ਸਾਈਡ ਨੂੰ ਚੇਂਜ ਕਰ ਦਿੱਤੀ ਸੀ। ਤੇ ਲਓ ਜੀ, ਬੈਂਗਣ ਆਪਣੇ ਭੁੱਜ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਠੰਡਾ ਕਰਕੇ ਤੇ ਇਹਨਾਂ ਦਾ ਛਿਲਕਾ ਉਤਾਰ ਲੈਂਦੇ ਆ। ਬੈਂਗਣ ਆਪਾਂ ਪਾਣੀ 'ਚ ਠੰਡੇ ਕਰ ਲਏ ਸੀ ਤੇ ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਲੈਂਦੇ ਆ। ਬੈਂਗਣ ਬਹੁਤ ਵਧੀਆ ਭੁੱਜ ਕੇ ਤਿਆਰ ਹੋਏ ਨੇ। ਤੇ ਹੁਣ ਆਪਾਂ ਡੰਡੀ ਨੂੰ ਉਤਾਰ ਦਿੰਦੇ ਆ। ਤੁਸੀਂ ਚਾਹੋ ਤੇ ਭੜਥੇ ਵਿੱਚ ਪਾ ਸਕਦੇ ਹੋ ਡੰਡੀ ਨੂੰ। ਤੇ ਇਹਨੂੰ ਕੱਟ ਮਾਰ ਕੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਭੜਥੇ ਨੂੰ ਚੈੱਕ ਕਰ ਲੈਂਦੇ ਆ। ਦੇਖੋ, ਬੈਂਗਣ ਆਪਣੇ ਜਿਹੜੇ ਬਿਲਕੁਲ ਸਾਫ਼ ਨੇ। ਆ ਦੇਖੋ, ਤੁਸੀਂ ਦੇਖ ਸਕਦੇ ਹੋ। ਦੇਖੋ, ਕੋਈ ਬੈਂਗਣ ਨਹੀਂ ਕਾਣਾ ਨਿਕਲਿਆ, ਬਿਲਕੁਲ ਸਾਫ਼ ਬੈਂਗਣ ਨੇ। ਤੇ ਹੁਣ ਆਪਾਂ ਇਹਨਾਂ ਬੈਂਗਣਾਂ ਨੂੰ ਇਸ ਤਰ੍ਹਾਂ ਕਰਦੇ ਦੇ ਨਾਲ ਕੱਟ ਮਾਰ ਕੇ ਇਹਨਾਂ ਨੂੰ ਆਪਾਂ ਬਰੀਕ ਕਰ ਲੈਂਦੇ ਆ।
ਸਰ੍ਹੋਂ ਦਾ ਤੇਲ ਪਾ ਲੈਂਦੇ ਹਾਂ ਆਪਾਂ ਫਰਾਈ ਪੈਨ 'ਚ। ਸਰ੍ਹੋਂ ਦੇ ਤੇਲ ਦਾ ਜਿਹੜਾ ਤੜਕਾ ਭੜਥਾ ਬਹੁਤ ਸਵਾਦ ਬਣਦਾ। ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਪਾ ਦਾਂਗੇ ਜੀ ਅੱਧਾ ਚਮਚ ਜੀਰੇ ਦਾ। ਜੀਰੇ ਨੂੰ ਤੜਕਾਉਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਲਸਣ ਤੇ ਅਦਰਕ। ਲਸਣ ਨੂੰ ਇੱਕ ਸਕਿੰਟ ਵਾਸਤੇ ਆਪਾਂ ਭੁੰਨ ਲਾਂਗੇ ਪਹਿਲਾਂ। ਲਸਣ ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਅਦਰਕ ਕੱਦੂਕਸ਼ ਕੀਤਾ ਹੋਇਆ ਤੇ ਹਰੀਆਂ ਮਿਰਚਾਂ। ਤੇ ਹੁਣ ਪਾ ਦਾਂਗੇ ਆਪਾਂ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਮਸਾਲੇ ਆਪਾਂ ਪਿਆਜ਼ ਜਿਹੜੇ ਵੀ ਆਪਾਂ ਪਾਏ ਸੀ ਕੱਟ ਕੇ, ਉਹ ਆਪਾਂ ਭੁੰਨ ਲਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਸਾਲੇ ਤੇ ਸਵਾਦ ਦੇ ਹਿਸਾਬ ਨਾਲ ਇੱਕ ਚਮਚ ਪਾ ਦਾਂਗੇ ਜੀ ਆਪਾਂ ਨਮਕ ਦਾ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਪੀਸੀ ਹੋਈ ਮਿਰਚ। ਤੇ ਮਸਾਲੇ ਪਾਉਣ ਤੋਂ ਬਾਅਦ ਇਹਨਾਂ ਨੂੰ ਕਰ ਲਾਂਗੇ ਜੀ ਚੰਗੀ ਤਰ੍ਹਾਂ ਮਿਕਸ। ਮਸਾਲੇ ਪਾਉਣ ਤੋਂ ਬਾਅਦ ਆਪਾਂ ਭੁੰਨਣੇ ਨੇ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਟਮਾਟਰ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਇਹਨੂੰ ਸੌਫਟ ਕਰ ਲਾਂਗੇ। ਤੇ ਹੁਣ ਆਪਾਂ ਪਾ ਦਾਂਗੇ ਜੀ ਮਟਰ, ਇਹਨਾਂ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਪਕਾ ਲਾਂਗੇ। ਤੇ ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਤੇ ਮਟਰ ਵੀ ਜਿਹੜੇ ਸੌਫਟ ਹੋ ਗਏ ਨੇ। ਤੇ ਹੁਣ ਆਪਾਂ ਇਹਦੇ ਪਾ ਦਾਂਗੇ ਜੀ, ਵਿੱਚ ਪਾ ਦਿੰਦੇ ਆ ਭੁੰਨੇ ਹੋਏ ਬੈਂਗਣ ਤੇ ਇਹਨੂੰ ਕਰ ਦਿੰਦੇ ਆ ਮਿਕਸ।
ਲਾਸਟ ਵਿੱਚ ਆਪਾਂ ਪਾ ਦਾਂਗੇ ਜੀ ਭੜਥੇ ਵਿੱਚ ਦੋ ਲੰਬੇ ਸਾਈਜ਼ ਵਿੱਚ ਕੱਟੀਆਂ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਫਰੈਸ਼ ਕੱਟਿਆ ਹੋਇਆ ਧਨੀਆ। ਧਨੀਆ ਪਾਉਣ ਦੇ ਨਾਲ ਜਿਹੜਾ ਭੜਥੇ ਦਾ ਟੇਸਟ ਆ ਬਹੁਤ ਵਧੀਆ ਹੋ ਜਾਂਦਾ। ਤੇ ਇਹਨਾਂ ਨੂੰ ਕਰਕੇ ਮਿਕਸ, ਤੇ ਹੁਣ ਆਪਾਂ ਇੱਕ ਭਾਂਡੇ ਵਿੱਚ ਕੱਢ ਲੈਂਦੇ ਆ ਭੜਥੇ ਨੂੰ। ਹਰੀਆਂ ਮਿਰਚਾਂ ਜਿਹੜੀਆਂ ਆਪਾਂ ਪਾਈਆਂ ਨੇ ਇਹ ਸਭ ਤੋਂ ਲਾਸਟ ਵਿੱਚ ਪਾਉਣੀਆਂ ਕਿ ਕੱਚੀਆਂ ਜਿਹੜੀਆਂ ਹਰੀਆਂ ਮਿਰਚਾਂ ਦਾ ਟੇਸਟ ਆ ਉਹ ਭੜਥੇ ਦੇ ਵਿੱਚ ਬਹੁਤ ਵਧੀਆ ਹੁੰਦਾ। ਤੇ ਤੁਸੀਂ ਇੱਕ ਵਾਰੀ ਜ਼ਰੂਰ ਪਾ ਕੇ ਵੇਖਿਓ ਹਰੀਆਂ ਮਿਰਚਾਂ ਲਾਸਟ ਵਿੱਚ। ਤੇ ਲਓ ਜੀ, ਭੜਥਾ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਭੜਥਾ ਬਣਿਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਮੇਰੇ ਤਰੀਕੇ ਨਾਲ ਭੜਥੇ ਨੂੰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਭੜਥਾ ਤਿਆਰ ਹੁੰਦਾ। ਇਹਨੂੰ ਭੜਥੇ ਨੂੰ ਤੁਸੀਂ ਤੰਦੂਰੀ ਰੋਟੀ ਨਾਲ ਖਾਓ, ਚਾਹੇ ਕਿਸੇ ਵੀ ਪਰੌਂਠੇ ਨਾਲ, ਸਾਦੇ ਪਰੌਂਠੇ ਨਾਲ ਖਾਓ, ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਤੇ ਥੋੜ੍ਹਾ ਜਿਹਾ ਪਾ ਦਾਂਗੇ ਜੀ ਆਪਾਂ ਉੱਪਰ ਦੀ ਹਰਾ ਧਨੀਆ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।